ਔਰੰਗਜ਼ੇਬ ਇੱਕ ਦਿਨ ਫੇਰ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗਾ ਕਿ ਅੱਜ ਸ਼ਿਕਾਰ ਖੇਡਣ ਦਾ ਮਨ ਹੈ, ਜੀ ਕਰਦਾ ਸ਼ਿਕਾਰ ਖੇਡਣ ਚੱਲੀਏ, ਪਰ ਕੁਛ ਇਦਾਂ ਦਾ ਕਰੋ ਕਿ ਸਾਨੂੰ ਇਸ ਜਮਨਾ ਨੂੰ ਬੇੜੀ 'ਚ ਬੈਠ ਕੇ ਪਾਰ ਨਾ ਕਰਨਾ ਪਵੇ, ਇਦਾਂ ਹੀ ਪਾਰ ਹੋ ਜਾਈਏ। ਤਾਂ ਉਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਆਪਣਾ ਇੱਕ ਪੈਰ ਜਮਨਾ ਦੇ ਵਿੱਚ ਪਾਇਆ, ਜਿਸ ਤੋਂ ਬਾਅਦ ਜਮਨਾ ਗਿੱਟਿਆਂ ਗਿੱਟਿਆਂ ਤੱਕ ਹੋ ਗਈ ਸੀ ਤੇ ਉਹਨਾਂ ਨੇ ਜਮਨਾ ਨੂੰ ਇਦਾਂ ਹੀ ਪਾਰ ਕਰ ਲਿਆ ਸੀ ਬਿਨਾਂ ਬੇੜੀ ਤੋਂ। ਇਸੇ ਤਰ੍ਹਾਂ ਔਰੰਗਜ਼ੇਬ ਫੇਰ ਇੱਕ ਦਿਨ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗਾ ਕਿ ਮੈਂ ਹਿੰਦੂਆਂ ਦੇ ਗ੍ਰੰਥਾਂ ਬਾਰੇ ਸੁਣਿਆ ਏ, ਗੀਤਾ ਤੇ ਰਮਾਇਣ ਦੇ ਵਿੱਚ ਲਿਖਿਆ ਗਿਆ ਹੈ ਕਿ ਜਦੋਂ ਉਹਨਾਂ ਦੇ ਯੁੱਧ ਹੁੰਦੇ ਸਨ ਤਾਂ ਉਸ ਵੇਲੇ ਉਹ ਜਿਹੜੇ ਯੋਧੇ ਸਨ ਤੀਰ ਚਲਾ ਕੇ ਆਸਮਾਨ ਦੇ ਵਿੱਚੋਂ ਪੱਥਰਾਂ ਦੀ ਅੱਗ ਦੀ ਵਰਖਾ ਕਰ ਦਿੰਦੇ ਸਨ, ਪਰ ਮੈਨੂੰ ਲੱਗਦਾ ਕਿ ਇਹ ਸਭ ਕੁਝ ਝੂਠ ਆ, ਮਿਥਿਹਾਸ ਆ, ਮਿੱਥਿਆ, ਇਦਾਂ ਨਹੀਂ ਹੋ ਸਕਦਾ। ਤਾਂ ਉਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਜਮਨਾ ਦੇ ਵਿੱਚ ਆਸਮਾਨ ਤੋਂ ਪੱਥਰਾਂ ਤੇ ਅੱਗ ਦੀ ਵਰਖਾ ਕਰਕੇ ਵਿਖਾਈ ਸੀ ਔਰੰਗਜ਼ੇਬ ਨੂੰ। ਇਸ ਤੋਂ ਬਾਅਦ ਔਰੰਗਾ ਫੇਰ ਕਹਿਣ ਲੱਗਾ ਕਿ ਮੈਂ ਸੁਣਿਆ ਹੈ ਕਿ ਗੀਤਾ ਦੇ ਵਿੱਚ ਲਿਖਿਆ ਹੈ ਕਿ ਜੋ ਭਗਵਾਨ ਕ੍ਰਿਸ਼ਨ ਸਨ ਉਹਨਾਂ ਨੇ ਆਪਣੀ ਉਂਗਲ ਦੇ ਉੱਪਰ ਗੋਵਰਧਨ ਪਰਬਤ ਨੂੰ ਚੁੱਕ ਲਿਆ ਸੀ, ਪਰ ਕੀ ਇਦਾਂ ਹੋ ਸਕਦਾ ਆ? ਤਾਂ ਇਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਆਪਣੀ ਸੋਟੀ ਦੇ ਉੱਪਰ ਸ਼ਾਹੀ ਮਸਜਿਦ ਨੂੰ ਚੁੱਕ ਕੇ ਦਿਖਾ ਦਿੰਦੇ ਨੇ ਉਸ ਨੂੰ। ਇਹ ਸਭ ਦੇਖਣ ਤੋਂ ਬਾਅਦ ਔਰੰਗਜ਼ੇਬ ਫਿਰ ਇੱਕ ਵਾਰ ਕਹਿਣ ਲੱਗਾ ਕਿ ਇਹਦੇ ਵਿੱਚ ਤਾਂ ਪਤਾਲ 'ਚ ਜਾਣ ਦੀ ਗੱਲ ਵੀ ਲਿਖੀ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਤਾਂ ਦੇਖਦੇ ਹੀ ਦੇਖਦੇ ਭਰੇ ਦਰਬਾਰ ਵਿੱਚ ਬਾਬਾ ਰਾਮ ਰਾਏ ਜੀ ਜ਼ਮੀਨ ਵਿੱਚ ਧੱਸ ਜਾਂਦੇ ਹਨ। ਉਹ ਪਤਾਲ 'ਚ ਜਾ ਕੇ ਥੱਲੋਂ ਇੱਕ ਮਣੀ ਕੱਢ ਲਿਆਉਂਦੇ ਹਨ, ਜਿਸ ਨੇ ਪੂਰੇ ਭਰੇ ਦਰਬਾਰ ਵਿੱਚ ਚਾਨਣ ਹੀ ਚਾਨਣ ਕਰ ਦਿੱਤਾ ਸੀ। ਬਾਬਾ ਰਾਮ ਰਾਏ ਜੀ ਦੀਆਂ ਇਹਨਾਂ ਸਾਰੀਆਂ ਕਰਾਮਾਤਾਂ ਤੋਂ ਔਰੰਗਜ਼ੇਬ ਬਹੁਤ ਪ੍ਰਭਾਵਿਤ ਹੁੰਦਾ ਜਾ ਰਿਹਾ ਸੀ ਤੇ ਕਾਜੀ ਤੇ ਮੌਲਵੀ ਜਿਹੜੇ ਉਸ ਸਮੇਂ ਦਰਬਾਰ ਵਿੱਚ ਸ਼ਾਮਲ ਸਨ, ਇਹ ਸਾਰੇ ਹੀ ਬਾਬਾ ਰਾਮ ਰਾਏ ਜੀ ਤੋਂ ਬਹੁਤ ਈਰਖਾ ਕਰਨ ਲੱਗ ਗਏ ਸੀ।